ਸਰ ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤ ਸਰ 12 ਜੂਨ ਨੂੰ ਕੋਟਖਾਲਸ ਸਿਰਾਜ ਸਿਰਾਜ ਕਿਉਨਸ ਹੋਟਲ ਕਿਉਨਸ ਰੋਡ ਹੋਟਲ ਦਾ ਨਾਮ ਹੈ ਸਿਰਾਜ ਕਿੱ츠 ਮੁੰਡੇ ਦਾ ਨਾਮ ਮੁੰਡਾ ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਤੂ ਠੀਕ ਹੈ ਮੇਰੀ ਜਿਹੀ ਹੀ ਲਵ ਮੈਰਿਜ ਹੈ ਅਰੇਂਜ ਮੈਰਿਜ ਹੋਈ ਸੀ ਠੀਕ ਹੈ ਥੱਲੇ ਜਾ ਹੁਣ ਕੀ ਹੋਇਆ ਤੁਹਾਡੇ ਨਾਲ ਸਰ ਹੁਣ ਮੁੰਡੇ ਨੇ ਮੈਨੂੰ ਛੀਟ ਕੀਤਾ ਆ ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਣੀ ਰਹੀ ਆ ਮੈਂ ਨਾ ਫਿਜ਼ੀਕਲ ਰਿਲੇਸ਼ਨ ਬਣਾਇਆ ਮੈਂ ਪ੍ਰੈਗਨਨਸੀ ਸਫਰ ਕੀਤੀ ਆ ਮੁੰਡਾ ਹੁਣ ਬੈਕਸਟੱਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਰਹਿਣਾ ਵਜਾ ਜੀ ਹੈ ਜੀ ਨਾ ਕਰਨ ਦੀ ਕਰਨ ਸਰ ਵਜੋ ਜੋ ਦੀ ਨੀਡਸ ਸੀ ਉਹ ਗੀਆਂ ਉਹਦੀਆਂ ਪੂਰੀਆਂ ਹੋ ਗਈਆਂ ਹੁਣ ਮੇਰੇ ਤੋਂ ਬੈਕਸਟੱਪ ਕਰ ਰਿਹਾ ਵਾ ਕਿੰਨੀ ਕੀ ਵਾਰ ਮਿਲੇ ਤੁਸੀਂ ਉਹਨਾਂ ਨੂੰ ਕਾਫੀ ਵਾਰ ਮਿਲਦੇ ਰਹੇ ਮੈਨੂੰ ਵਿਆਹ ਤੋਂ ਪਹਿਲਾਂ ਹੀ ਹਾਂਜੀ ਵਿਆਹ ਤੋਂ ਪਹਿਲਾਂ ਰਿਲੇਸ਼ਨ ਬਣੇ ਨੇ ਹਾਂਜੀ ਰਿਲੇਸ਼ਨ ਬਣੇ ਆ ਫਿਜ਼ੀਕਲ ਰਿਲੇਸ਼ਨ ਬਣੇ ਆ ਮੈਂ ਪ੍ਰੈਗਨancies ਸ਼ੁਰੂ ਕੀਤੀ ਆ ਉਹਨਾਂ ਨੇ ਮੈਨੂੰ ਕਿਟ ਖਵਾਈਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਹਰਾਸਮੈਂਟ ਕੀਤੀ ਆ ਸੋ ਮੇਰੀ ਮੈਨੂੰ ਸੁਣ ਨਹੀਂ ਰਿਹਾ ਮੇਰੇ ਸਵਾਲ ਬਿਆਹ ਵੀ ਹੋਇਆ ਵਿਆਹ ਕਿਹਨੇ ਮੇਰਾ 8 ਜਨਵਰੀ ਦਾ ਵਿਆਹ ਆ ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ ਮੈਂ ਇਸ ਚੀਜ਼ ਦਾ ਇਨਸਾਫ ਮੰਗਦੀ ਆ ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ ਨੇ ਲੜਕਾ ਪਰਿਵਾਰ ਵਾਲੇ ਬੈਕਸਟੱਪ ਕਰ ਲੜਕਾ ਕਿੱਥੇ ਹੈਗਾ ਇਸ ਟਾਈਮ ਲੜਕਾ ਉਹਨਾਂ ਨੇ ਫਰਾਰ ਕਰਤਾ ਜਾਂ ਜਾਣ ਕੇ ਕੀਤਾ ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ ਮੈਂ ਚਾਹੁੰਦੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰ ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ ਹਾਂਜੀ ਕੀਤੀ ਆ ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਆਪਣਾ ਮੁੰਡਾ ਪੇਸ਼ ਕਰਨ ਅਗਰ ਮੁੰਡਾ ਪੇਸ਼ ਨਹੀਂ ਕਰਦੇ ਤੇ ਅਸੀਂ ਉਹਨਾਂ ਤੇ ਪਰਚੇ ਦਰਜ ਕਰਾਏ ਕਿੰਨੀ ਤਰੀ ਨੂੰ ਵਿਆਹ ਰੱਖਿਆ ਮੇਰਾ 8 ਜਨਵਰੀ ਦਾ ਵਿਆਹ ਜੀ ਸਮਝਦੇ ਜੇਕਰ ਨਾ ਆਏ ਤੇ ਕਿੰਨੇ ਦਿਨ ਬਦਨਾਮੀ ਸਮਝਦੇ ਬਹੁਤ ਬਦਨਾਮੀ ਸਮਝਦੇ ਆ ਮੇਰੇ ਫਾਦਰ ਸਾਹਿਬ ਹਾਰਟ ਟੈਕ ਦੇ ਮਰੀਜ਼ ਨੇ ਮੈਂ ਇਨਸਾਫ ਚਾਹੁੰਨੀ ਆ ਕਿ ਮੈਨੂੰ ਇਨਸਾਫ ਚਾਹੀਦਾ ਕਿੰਨੇ ਕੇ ਪੈਸੇ ਲਾਤੇ ਹੁੰਦਾ ਜੀ ਤੁਸੀਂ ਰਿਜੋਰਟ ਜੀ ਅਸੀਂ ਜਦੋਂ ਮੇਰੀ ਇੰਗੇਜਮੈਂਟ ਹੋਈ ਸੀ ਮੇਰਾ 5-6 ਲੱਖ ਰੁਪਏ ਉਹਦੋਂ ਲੱਗ ਗਿਆ ਸੀ ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਆ ਸਰ ਸਮਝ ਨਹੀਂ ਕਿ ਤਨਾ ਧੋਖਾ ਕੀਤਾ ਜਾ ਧੋਖਾ ਦਾ ਧੱਕ ਧੋਖਾਦਾਰੀ ਕੀਤੀ ਵਿਆਹ ਦਾ ਚਾਸਾ ਦੇ ਕੇ ਮੈਨੂੰ ਮੁੰਡੇ ਨੇ ਯ ਮੈਂ ਪੂਰੇ ਪਰਿਵਾਰ ਨੂੰ ਚਾਹ ਮੈਨੂੰ ਇਨਸਾਫ ਚਾਹੀਦਾ ਆ ਮੈਂ ਪੂਰੇ ਪਰਿਵਾਰ ਤੇ ਪਰਚਾ ਕਰਾਉਣੇ ਚਾਹਨੀ ਆ ਮੈਂ ਆਪਣਾ ਹੱਕ ਲਈ ਤੇ ਲੜਦਾ ਕੰਮ ਕੀ ਕਰਦਾ ਜੀ ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ ਯੂ ਐਸ ਏ ਦੀ ਸਹੀ ਗੱਲ ਦੋਡੀ ਉਹਨੂੰ ਹਾਂਜੀ ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ ਮੈਂ ਵਿਆਹ ਕਰਵਾਵਾਂਗਾ ਤੇਰੇ ਨਾਲ ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਂਦੇ ਮੈਂ ਤੇਰੇ ਨਾਲ ਖੜਾਂਗਾ ਮੈਨੂੰ ਹਰ ਚੀਜ਼ ਦੇ ਪ੍ਰੂਫ ਪਏ ਆ ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਉਣਾ ਪਾਏਗਾ ਮੈਂ ਲੈ ਕੇ ਆਵਾਂਗੀ ਤੁਹਾਡੇ ਜੋ ਜੀ ਸਟੂਡੈਂਟ ਤੁਹਾਡੇ ਨਾਲ ਰਿਲੇਸ਼ਨ ਬਣਾਉਂਦਾ ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਝ ਪਿਆ ਹੈ ਕਲੀਅਰ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ ਰਿਕਾਰਡਿੰਗ ਦੇ ਵਿੱਚ ਜੋ ਵੀ ਪ੍ਰੈਗਨancies ਨੂੰ ਲੈ ਕੇ ਗੱਲਾਂ ਆ ਪ੍ਰੈਗਨancies ਕਿੱਟ ਨੂੰ ਲੈ ਕੇ ਗੱਲਾਂ ਇਹ ਸਭ ਗੱਲਾਂ ਕਰ ਰਿਹਾ ਹੈ ਹੋਟਲ ਦੇ ਵਿੱਚ ਵੀਡੀਓ ਹਾਂਜੀ ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ ਹੋਟਲ ਲਖਨਊ ਦੇ ਵਿੱਚ ਰਮਾਂਡਾ ਹੋਟਲ ਮੈਨੂੰ ਮਿਲਣ ਆਇਆ ਅੰਮ੍ਰਿਤਸਰ ਦੇ ਵਿੱਚ ਕਿਊਨਸ ਕੁਮਾਰ ਹੋਟਲ ਆ ਉੱਥੇ ਮੈਨੂੰ ਮਿਲੇ ਆ ਵਿਆਹ ਜਿੱਦਾਂ ਵਿਆਹ ਇਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ ਕੀ ਨਾ ਪਹਿਲਾਂ ਪਹਿਨ ਦਾ ਲਾਪਰਿਤ ਕਰੀ ਨੇਮ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ ਕੀ ਨਾ ਮੁੰਡੇ ਦਾ ਕਿੱਥੇ ਹੋਈ ਜਾਂਦੀ ਆ ਅਜਵਿੰਦਰ ਇਥੋਂ ਦਾ ਕੋਠਾ ਹਲਸੇ ਦਾ ਆ ਇਨਕਾਰ ਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੇ ਮਤਲਬ ਵਿਆਹ ਨਹੀਂ ਕਰਨਾ ਹੈ ਹੁਣ ਵਿਛੋਲਣ ਨੇ ਮੰਗਾ ਕੀਤੀਆਂ ਸੀਗੀਆਂ ਕਹਿਣ ਦੀਆਂ ਮੰਗਾ ਹੀ ਪੂਰੀ ਨਹੀਂ ਕਰ ਪਏ ਫਿਰ ਉਹ ਪੜਕਾਉਣ ਲੱਗ ਗਈ ਫਿਰ ਚਿੱਕੜ ਸਦਾ ਸੁੱਟਣ ਲੱਗ ਗਈ ਬੜੀ ਬੰਨ ਪਿਆਰੀ ਵਰਤਿਆ ਵਰਤਿਆਵੀ ਮੁੰਡੇ ਹਾਂਜੀ ਹਾਂਜੀ ਯੂਜ਼ ਕਰਕੇ ਛੱਡਿਆ ਹੈ ਇਸ ਕਰਕੇ ਸਾਨੂੰ ਇਨਸਾਫ ਨਹੀਂ ਆਇਆ ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ ਕਿੰਨੇ ਦੀ ਪੈਸੇ ਲਾਤੇ ਹੁੰਦੇ ਹੈ ਸਾ 15 ਤੋਂ 20 ਲੱਖ ਰੁਪਏ ਖਰਚਾ ਹੋ ਚੁਕਿਆ ਹੈ ਪੂਰਾ ਕਿੰਨੀ ਦੀ ਨੂੰ ਵਿਆਹ ਸੀ 8 ਜਨਵਰੀ ਦਾ ਹੈ ਰਿਜੋਰਟ ਬੁੱਕ ਨੇ ਕਾਰਡ ਸਾਰੇ ਵੰਡੇ ਗਏ ਨੇ ਪਰ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ ਇੰਨੀਆਂ ਬੇਇੱਜ਼ਤੀਆਂ ਸਹਿ ਨਹੀਂ ਸਾਦੇ ਸਾਨੂੰ ਇਨਸਾਫ ਚਾਹੀਦਾ ਜੀ ਆਪ ਦਾ ਧੋਖਾ ਹੋਇਆ ਤੁਹਾਡਾ ਹਾਂਜੀ ਧੋਖਾ ਤੁਹਾਡੀ ਹੋਈ ਹੈ ਸਾਡੇ ਨੂੰ ਹਾਂਜੀ ਠੀਕ ਉਹਨਾਂ ਦੀ ਤਫ਼ ਵਿਸ਼ਵਾਸ ਨਾਲ ਹੋਈ ਹਾਂਜੀ ਲਵਪ੍ਰੀਤ ਕੋਰ ਵੱਲੋਂ ਆਈ ਹੈ ਕੰਪਲੀਟ ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜ ਅਜਵਿੰਦਰ ਸਿੰਘ ਕੰਪਲੀਟ ਕੀ ਗਈ ਹੈ ਹੈ ਕੰਪਲੀਟ ਕੀ ਗਈ ਹੈ ਇਹਨਾਂ ਦੀ ਅਗੇਂਜਮੈਂਟ ਹੋਈ ਹੋਈ ਸੀ ਦੋਵਾਂ ਦੀ ਤੇ ਹੁਣ ਉਹ ਵਿਆਹ ਤੋਂ ਮੁਕਰਦੇ ਪਏ ਨੇ ਹੁਣ ਲੜਕੇ ਵਾਲੇ ਠੀਕ ਹੈ ਕਿ ਕੁੜੀ ਦੇ ਗਲਤ ਅਲੀਗੇਸ਼ਨ ਲਾ ਰਹੇ ਨੇ ਪਰ ਉਹਨਾਂ ਕੋ ਕੋਈ ਪ੍ਰੂਫ ਨਹੀਂ ਹੈਗਾ ਲੜਕਾ ਕਿੱਥੋਂ ਦਾ ਰਹਿਣਾ ਸਰ ਲੜਕਾ ਇੱਧਰ ਲਖਪੁਰ ਕਹਾਸਾ ਦਾ ਅੰਮ੍ਰਿਤਸਰ ਦਾ ਅੰਮ੍ਰਿਤਸਰ ਦਾ ਤੇ ਲੜਕੀ ਯੂਪੀ ਦੀ ਤੇ ਇਹਨਾਂ ਦਾ ਕੋਈ ਵਿਆਹ ਕਰਦੋ ਦਾ ਰੱਖਿਆ ਸੀ ਮੈਂ 8 ਤਰੀਕ ਲੜਕੀ ਦਾ ਫਿਰ 8 ਤਰੀਕ ਦਾ ਰੱਖਿਆ ਹੈ ਵਿਆਹ ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ ਨਰਜੀ ਨੇ ਵੀ ਇਲਜ਼ਾਮ ਲਾਇਆ ਕਿ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ ਫਿਜ਼ੀਕਲ ਰਿਲੇਸ਼ਨ ਬਣਾਏ ਨੇ ਪਰ ਹੁਣ ਉਹਨੂੰ ਯੂਜ਼ ਕੀਤਾ ਉਸ ਤੋਂ ਬਾਅਦ ਨਾ ਕੀਤਾ ਇਹਦੀ ਤਫ਼ਤੀਸ਼ ਚੱਲ ਰਹੀ ਹੈ ਜੀ ਜੋ ਸਾਹਮਣੇ ਆਗੋ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਇਹ ਵੀਡੀਓ ਤੇ ਛਾਈਆਂ ਇਹਨਾਂ ਨੇ ਤੁਹਾਨੂੰ ਨਹੀਂ ਵੀਡੀਓ ਨਹੀਂ ਦਿਖਾਈ ਮੈਨੂੰ ਕੋਈ ਹਮ ਹਮ ਕੀ ਕਰਾਈ ਕਿ ਜੀ ਹੈ ਹਾਂਜੀ ਤੁਹਾਡੇ ਵੱਲੋਂ ਕੀ ਕਰ ਜੋ ਦੋਸ਼ੀ ਹੋਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਪਰਤਾ ਤੱਕ ਕਿਤਾ ਜਾਊਗਾ ਜੋ ਬੰਦੀ ਹੋਈ ਜੀ